ਪੰਜਾਬ ਸਰਕਾਰ ਦੇ ਵਾਅਦੇ ਯਾਦ ਕਰਾਉਣ ਦੇ ਲਈ ਕਿਸਾਨਾਂ ਨੇ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਸੀ, ਪਰ ਉੱਥੇ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਗਿਆ ਤੇ ਜਿਸ ਦੇ ਤਹਿਤ ਉੱਥੇ ਹੀ ਉਗਰਾਹਾਂ ਦੀ ਵੀ ਗ੍ਰਿਫਤਾਰੀ ਹੋਈ ਤੇ ਕਈ ਕਿਸਾਨ ਇਸ ਗ੍ਰਿਫਤਾਰੀ ਤੋਂ ਬਾਅਦ ਹੋਰ ਭੜਕਦੇ ਹੋਏ ਨਜ਼ਰ ਆਏ। ਤੇ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਕਿਸਾਨਾਂ ਦਾ ਪੇਚ ਫਸਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿਸ ਦੇ ਤਹਿਤ ਹੁਣ ਬਿਕਰਮ ਮਜੀਠੀਆ ਦਾ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੁਰਾਣੀ Video ਕੱਢ ਕੇ ਦਿਖਾਇਆ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਕਹਿੰਦੇ ਹੁੰਦੇ ਸੀ ਕਿ ਜੇਕਰ ਪੰਜਾਬ ਦੇ ਕਿਸਾਨ ਦਿੱਲੀ ਦੇ ਵਿੱਚ ਜਾ ਕੇ ਗੱਲ ਨਹੀਂ ਕਰਨਗੇ ਤਾਂ ਕਿੱਥੇ ਜਾ ਕੇ ਕਰਨਗੇ, ਕੀ ਉਹ ਲਾਹੌਰ ਜਾ ਕੇ ਗੱਲ ਹੋਵੇਗੀ? ਤੇ ਹੁਣ ਉੱਥੇ ਹੀ ਸਵਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਖੜੇ ਕਰ ਦਿੱਤੇ ਗਏ ਨੇ ਤੇ ਜਿਸ ਦੇ ਤਹਿਤ ਬਿਕਰਮ ਮਜੀਠੀਆ ਦਾ ਕਹਿਣਾ ਹੈ ਕਿ ਇਹੀ ਸਵਾਲ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਜੀ ਤੁਹਾਨੂੰ ਪੁੱਛਦਾ ਹਾਂ ਕਿ ਹੁਣ ਪੰਜਾਬ ਦੇ ਕਿਸਾਨ ਆਪਣੀ ਪੰਜਾਬ ਦੀ ਰਾਜਧਾਨੀ ਦੇ ਉੱਤੇ ਨਹੀਂ ਤਾਂ ਕੀ ਲਾਹੌਰ ਦੇ ਵਿੱਚ ਜਾ ਕੇ ਗੱਲ ਕਰਨਗੇ? ਤੇ ਜਿਸ ਦੇ ਤਹਿਤ ਬਿਕਰਮ ਮਜੀਠੀਆ ਦੇ ਵੱਲੋਂ ਕਿਸਾਨਾਂ ਦੇ ਪੱਖ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪੂਰੀ ਗੱਲਬਾਤ ਕੀ ਹੈ।
ਮੈਂ ਭਗਵੰਤ ਮਾਨ ਨੂੰ ਇੱਕ ਸਵਾਲ ਕਰਨਾ ਚਾਹੁੰਦਾ, ਕਿਉਂਕਿ ਉਹਨੂੰ ਇਹ ਸਵਾਲ ਹੋਇਆ ਸੀਗਾ ਕਿ ਜਦੋਂ ਉਹਨੂੰ ਇਹ ਪੁੱਛਿਆ ਗਿਆ ਸੀਗਾ ਕਿ ਜੇ ਸਾਡੇ ਕਿਸਾਨ ਦਿੱਲੀ ਜਾ ਸਕਦੇ ਕਿ ਨਹੀਂ, ਔਰ ਭਗਵੰਤ ਮਾਨ ਦਾ ਇਹ ਜਵਾਬ ਸੀ,
पंजाब का किसान दिल्ली क्यों आता है बार बार? पंजाब का ही किसान बार बार किसान आंदोलन करने क्यों आता है दिल्ली?
नहीं, क्या पंजाब के किसान के लिए दिल्ली पाबंदी है? राजधानी नहीं है हमारी ना, कोई पाबंदी है दिल्ली को आता है। जब सरकार दिल्ली से चलती है, वो कहाँ जाए फिर वो? पंजाब का किसान लाहौर जाए?
ਆ ਭਗਵੰਤ ਮਾਨ ਦਾ ਕੁਝ ਸਮਾਂ ਪਹਿਲਾਂ ਜਵਾਬ ਸੀ ਕਿ ਕੀ ਪੰਜਾਬ ਦੇ ਕਿਸਾਨ ਨੂੰ ਦਿੱਲੀ ਜਾਣ ਤੋਂ ਕੋਈ ਪਾਬੰਦੀ ਆ? ਕਹਿੰਦਾ ਦਿੱਲੀ ਸਾਡੀ ਰਾਜਧਾਨੀ ਆ। ਭਗਵੰਤ ਮਾਨ, ਅੱਜ ਉਹੀ ਗੱਲ ਤੇਰੇ ਤੇ ਵੀ ਢੁਕਦੀ ਆ ਕਿ ਪੰਜਾਬ ਦੇ ਕਿਸਾਨ ਨੂੰ, ਜਿਹੜੀ ਦੇਸ਼ ਦੀ ਪੰਜਾਬ ਦੀ ਇਕਨੋਮੀ ਚਲਾਉਂਦਾ, ਜਿਹਦੇ ਤੇ ਪੰਜਾਬ ਦੀ ਅਰਥ ਵਿਵਸਥਾ ਖਲੋਤੀ ਆ, ਉਹਨੂੰ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਆ ਉਹਦੇ 'ਚ ਜਾਣ 'ਚ ਕੋਈ ਪਾਬੰਦੀ ਆ? ਔਰ ਮੇਰਾ ਤੈਨੂੰ ਉਹੀ ਗੱਲ ਤੇ ਸਵਾਲ ਹੈ ਜੋ ਤੂੰ ਕਿਹਾ ਸੀਗਾ, ਫਿਰ ਇਹ ਪੰਜਾਬ ਆਪਣੀ ਰਾਜਧਾਨੀ 'ਚ ਨਾ ਜਾਣ ਤੇ ਲਾਹੌਰ ਜਾਣ, ਇਹ ਇਸਲਾਮਾਬਾਦ ਜਾਣ। ਅੱਜ ਹੁਣ ਦੇ ਜਵਾਬ। ਇਸ ਲਈ ਅੱਜ ਜੋ ਕ੍ਰੈਕਡਾਊਨ, ਜੋ ਸਖਤੀ, ਜੋ ਬਦਤਮੀਜ਼ੀ ਭਗਵੰਤ ਮਾਨ ਨੇ ਕੱਲ ਕਿਸਾਨ ਭਰਾਵਾਂ ਦੇ ਨਾਲ ਉਹਨਾਂ ਦੀ ਮੀਟਿੰਗ 'ਚ ਕੀਤੀ, ਜਾਂ ਜਿਸ ਤਰੀਕੇ ਨਾਲ ਅੱਜ ਉਹਨਾਂ ਨੂੰ ਰੋਕਿਆ ਜਾ ਰਿਹਾ, ਸਿਰਫ ਕਿ ਉਹ ਆਪ ਦੀ ਗੱਲ ਮਨਾਉਣਾ ਚਾਹੁੰਦੇ ਆ, ਜੋ ਵਾਅਦੇ ਉਹਨਾਂ ਨਾਲ ਸਰਕਾਰ ਨੇ ਕੀਤੇ ਸੀ ਉਹਨਾਂ ਨੂੰ ਯਾਦ ਕਰਾਉਂਦੇ ਆ, ਔਰ ਭਗਵੰਤ ਮਾਨ ਨੂੰ ਉਹ ਗੱਲ ਚੰਗੀ ਨਹੀਂ ਲੱਗਦੀ। ਇਸ ਲਈ ਇਹ Video ਵੀ ਮੈਂ ਸ਼ੇਅਰ ਕਰੂੰਗਾ, ਜ਼ਰੂਰ ਵੇਖਿਓ, ਇਹਦੇ ਆਪ ਦੇ ਅਲਫਾਜ਼ ਨੇ। ਇਸ ਲਈ ਮੈਂ ਕੱਲ ਵੀ ਕਿਹਾ ਸੀ, ਅੱਜ ਮੈਂ ਫੇਰ ਉਹ ਗੱਲ ਦੁਹਰਾਉਣਾ, ਇਹਦੇ ਇਲਾਜ ਦੀ ਲੋੜ ਆ। ਕੇਜਰੀਵਾਲ ਸਾਹਿਬ, ਵਿਪਾਸਨਾ 'ਚ ਇਹਨੂੰ ਵੀ ਲੈ ਬੈਠੋ, ਇਹਨੂੰ ਕੋਈ ਦਿਮਾਗ ਠੰਡਾ ਹੋਵੇ, ਕੁਝ ਠੀਕ ਹੋਵੇ, ਨਹੀਂ ਤਾਂ ਪੰਜਾਬ ਦਾ ਤਾਂ ਜਿਹੜਾ ਨੁਕਸਾਨ ਹੋ ਰਿਹਾ ਹੋ ਰਿਹਾ, ਬਹੁਤ ਵੱਡਾ ਨੁਕਸਾਨ ਤੁਹਾਡਾ ਵੀ ਕਰ ਦੇਣਾ।